ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਅੱਜ। ਇੱਕ ਗਾਂ ਤੇ ਤਿੰਨ ਮੱਝਾਂ ਸੂਈਆਂ ਸਵਾਈਆਂ, ਤਿੰਨੇ ਬੱਚੇ ਵਾਲੀਆਂ ਤੁਹਾਨੂੰ ਦਿਖਾਉਣੀਆਂ ਅੱਜ।
ਤਾਜ਼ੇ ਬੱਚੇ।
ਆਹ ਦੇਖ ਸਕਦੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲਦਾ ਵੀਰ ਜੀ।
ਫੋਨ ਨੰਬਰ 9816965751।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਝੋਟੀ ਤੋਂ ਹੀ ਆਪਾਂ ਕਰਨੀ ਹੈ। ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹ ਸੂਈ ਨੂੰ ਭਾਈ ਇਹ ਚੌਥਾ ਦਿਨ ਹੋਇਆ ਜੀ। ਚੌਥਾ ਪੰਜਵਾਂ ਦਿਨ।
ਕਿਹੜਾ ਬੱਚਾ ਜਿਹਦਾ?
ਹਾਂ, ਡੱਬਾ ਬੱਚਾ ਨੀਲਾ ਜਿਹਾ, ਚਿੱਟੇ ਮੂੰਹ ਵਾਲਾ।
ਆਹ ਵਾਲਾ ਬੱਚਾ ਜੀ। ਆਹ ਜੇ ਬੱਚਾ ਜਿਹੜਾ ਇਹਦਾ ਤਾਜ਼ਾ ਹੀ ਆ ਬੱਚਾ, ਪਰ ਝੋਟੀ ਦੇ ਹਿਸਾਬ ਨਾਲ ਬੱਚਾ ਜਿਹੜਾ ਕਾਫੀ ਪਲਿਆ ਵਾ ਜਿਹੜਾ।
ਹਾਂ, ਹਾਂਜੀ। ਸੀਲ ਭਾਈ ਇੰਨੀ ਨਿਕਲੀ ਹੈ, ਪਹਿਲਾ ਹੀ ਸੂਆ।
ਸੂਆ ਕਿੰਨਵਾਂ ਜੀ ਇਹਦਾ? ਅੱਛਾ, ਪਹਿਲਾ ਹੀ ਸੂਆ।
ਸੀਲ ਐਡੀ ਨਿਕਲੀ ਜਾਵੇ ਤੁਹਾਨੂੰ ਬੱਚਾ ਵੀ ਨਹੀਂ ਦੱਸਦੇ, ਬਹੁਤੀ ਸੀਲ ਨਿਕਲੀ ਤੁਹਾਡੀ।
ਠੀਕ ਆ।
ਫੜੀ ਪਾਣੀ ਪਾ ਦੇ। ਆ ਜਾ, ਆ ਜਾ। ਹਾਂ, ਇਹ ਨਹੀਂ ਕੋਈ ਲੱਤਾਂ ਮਾਰਨ ਵਾਲੀ, ਬਹੁਤੀ ਠੰਡੀ ਭਾਈ।
ਅਜੇ ਤੱਕ ਬੋਲਾ ਹੀ ਹੋਣਾ ਇਹਦੇ ਕੋਲ।
ਬੋਲਾ ਹੀ ਭਾਈ ਇਹ 4-5 ਕਿਲੋ ਬੋਲਾ ਜਿਵੇਂ ਆਪਾਂ ਕਹਿ ਦਈਏ 8 ਕਿਲੋ 9 ਕਿਲੋ, ਇਹ ਬੋਲਾ ਹੀ 4-5 ਕਿਲੋ।
ਅੱਛਾ, ਠੀਕ ਆ। ਤੇ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ ਇਹ?
ਭਾਈ ਦੁੱਧ ਕੀ 8-9 ਕਿਲੋ ਦੁੱਧ ਭਾਈ ਹੁੰਦਾ ਸੇਵਾ ਦਾ।
ਹਾਂਜੀ,
ਮੰਨ ਲਓ ਦੁੱਧ ਸੇਵਾ ਨਾਲ ਦੇਣਾ ਜੀ ਨੇ, ਜਿਹੜਾ ਆਪਾਂ ਕਹੀਏ ਜਾ ਕੇ ਇਹਨੂੰ ਇਦਾਂ ਬੰਨ੍ਹ ਦਈਏ, ਲੇਟੀ ਛੇਟੀ ਪਊਗੀ, ਵੰਡ ਛੰਡ ਪਊਗੀ, ਦੁੱਧ 10 ਕਿਲੋ ਕਰੀ ਜਾਵੇ ਭਾਵੇਂ।
ਠੀਕ ਹੈ। ਹਾਂਜੀ,
ਇਹ ਮਤਲਬ ਕਿ ਦੇਸੀ ਝੋਟੀ ਉਧਰ ਦੀ ਝੋਟੀ ਆ।
ਠੀਕ ਹੈ। ਪਸਮਗੀ ਜੇ ਵੀਰ ਜੀ ਫਿਰ ਬੰਨੀ ਆ ਫਿਰ।
ਹਾਂਜੀ ਹਾਂਜੀ।
ਪਸਮਾ ਕੇ ਥਣ ਜਿਹੜਾ ਵਧੀਆ ਕੱਢਦੀ ਹੈ।
ਭਾਜੀ ਥਣ ਤੇ ਵਧੀਆ ਕਰਦੀ ਨਾ, ਪਰ ਚੋਣ ਕਿਤੇ ਕਾਹਨੂੰ ਗੱਲਾਂ ਕਰਦੇ ਜੇ, ਚੋਣ ਤੇ ਕਿਤੇ ਬਹੁਤਾ ਮਜ਼ਾ ਆਉਂਦਾ ਇਹ ਕੁੜੀ ਆ।
ਹਾਂਜੀ, ਠੀਕ ਹੈ।
ਇਹ ਨੀ ਕੋਈ ਲੱਤਾਂ ਮਾਰਨੀ, ਹਿਲਦੀ ਜੁਲਦੀ ਨਾ। ਹਾਂਜੀ, ਵੇਖੋ ਥਣ ਬਣਾਇਆ,
ਦਿਖਾ ਦੋ ਚਵਾ ਫਿਰ ਇਹਦਾ।
ਵੇਖੋ ਜਾਣਾ ਹੀ ਬਾਜੀ ਫਲਾਗ ਪੂਰਾ
ਠੀਕ ਹੈ। ਤੇ ਪਿਛਲੇ ਥਣਾਂ ਦਾ ਦਿਖਾ ਦਈਏ ਚਵਾ।
ਉਹ ਮਾਰ ਗਈ ਫਿਰ। ਅੱਛਾ ਅੱਛਾ, ਠੀਕ ਹੈ। ਵੇਖੋ ਭਾਈ ਜਵਾਬ
ਠੀਕ ਹੈ, ਤੋਰੀਏ ਫਿਰ ਇੱਕ ਵਾਰੀ ਨੂੰ।
ਵੇਖੋ, ਇਹ ਜਿਹੜਾ ਉਦਾਂ ਦੀ ਕੋਈ ਹੈਗੀ ਹੈ, ਲੱਤਾਂ ਨਹੀਂ ਮਾਰੂਗੀ।
ਠੀਕ ਹੈ,
ਜਿਹੜਾ ਸੂਣ ਦੇ ਅੱਡੇ ਤੋਂ ਡੰਗਰ ਜਾਊਗਾ, ਲੱਤ ਨਹੀਂ ਮਾਰੂਗਾ।
ਠੀਕ ਹੈ,
ਹਾਂ, ਆਹ ਫੜੋ ਇਹਦਾ ਦੇ ਮਾਲ ਸੀ ਵੀ ਭਾਈ ਨਾ। ਇਹ ਭਾਈ ਇੱਥੇ ਬੈਗ ਨੂੰ ਖਿਲਾ ਕੇ ਚਲੋ, ਆਹ ਇੱਥੇ ਭਾਈ ਖਿਲਾ ਕੇ ਚਲੋ ਇਹਨੂੰ।
ਠੀਕ ਹੈ, ਠੀਕ ਹੈ।
ਆਹੋ, ਮੈਂ ਨਾ ਭਾਈ ਪਹਿਲਾਂ ਕੱਟੀ
ਸੀਲ ਲੱਗ ਗਿਆ ਅੱਗੇ ਪੂਰੀ। ਇਹੋ ਜਿਹੀਆਂ ਝੋਟੀਆਂ ਦਾ ਇਹ ਹੁੰਦਾ ਵਾ ਕਿ ਦੁੱਧ ਭਾਵੇਂ ਕਿਲੋ ਘੱਟ ਵੀ ਦਈ ਜਾਵੇ ਤੇ ਪਰ ਜਿਹੜਾ ਸੀਲ ਸਲੱਗ ਹੋਵੇ।
ਆ ਫੜੀ ਬਾਲਟੀ। ਆਹੋ, ਸੀਲ ਕੇ ਜਿਆਦੀ ਭਾਵੇਂ ਜਿੱਥੇ ਮਰਜ਼ੀ ਨੂੰ ਖਿਲਾ ਕੇ ਚਲੋ, ਇੱਕ ਲੱਤ ਨਾ ਮਾਰਨੀ ਕਰਮਾਨੀ ਨੇ, ਬਹੁਤੀ ਠੰਡੀ ਝੋਟੀ।
ਠੀਕ ਹੈ, ਚਲੋ ਲੈ ਜਾਓ, ਕੋਈ ਗੱਲ ਨਹੀਂ।
ਹਾਂ,
ਆਹ ਦੇਖ ਸਕਦੇ ਜੀ, ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਦਾ ਛੋਟਾ ਹੀ ਹੈ।
ਕਿੰਨਾ?
56,000 ਝੋਟੀ ਦੇਵਾਂਗੇ।
56,000 ਦੀ। ਬਾਕੀ ਕਰ ਦੋਗੇ ਵਿੱਚੋਂ ਛੋਟ ਚ?
ਪਰ ਵੇਖੋ, ਇਹ ਨਹੀਂ ਕੋਈ ਉਦਾਂ ਲੱਤਾਂ ਵੇਖੋ। ਐ ਨਹੀਂ ਸੀਲ ਥਣ ਵੇਖੋ ਕੀ ਚੀਜ਼ ਬਣਾਇਆ ਜੀ।
ਠੀਕ ਹੈ। ਵਿੱਚੋਂ ਕਰਨਾ ਮਾਣ ਤਾਨ ਹੋਰ?
ਭਾਈ 55,000 ਦੀ ਹਾਂ ਨਾ ਇੱਧਰ ਝੋਟੀ ਦੇਵਾਂਗੇ।
ਠੀਕ ਆ।
ਦੁੱਧ 5 5 ਕਿਲੋ ਹੋਊਗਾ ਜੇ ਆਪਾਂ ਵੱਧ ਨਹੀਂ ਜਾਂਦੇ।
ਹੁਣ ਇਹ ਆ ਵੀ ਹੁਣ ਇੰਨਾ ਆ ਗਾਂ ਕੋਈ।
ਹਾਂ, ਐਵੇਂ ਆਪਾਂ ਕਹਿ ਦਈਏ 7-8 ਕਿਲੋ, ਝੋਟੀ ਦੁੱਧ ਕਰੂ 10 ਕਿਲੋ।
ਠੀਕ ਹੈ ਜੀ। ਤੇ ਗਾੜੀ ਕੋਈ ਸਾਂਭ ਕਰ ਲੂਗਾ ਤੇ ਵਧਾ ਲੂਗਾ।
ਹਾਂਜੀ, ਸਾਂਭ ਕਰ ਲਓ ਝੋਟੀ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ, ਇਹਦਾ ਕਿੰਨਾ ਸੂਆ ਜੀ?
ਇਹ ਪਹਿਲਾਂ ਹੀ।
ਅੱਛਾ, ਇਹਦਾ ਪਹਿਲਾ ਸੂਆ ਹੀ ਆ।
ਹਾਂ,
ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਦਾ ਆਓ ਜੀ ਬੱਚਾ, ਇਹਨੂੰ ਕੋਈ 10 12 ਦਿਨ 15 ਹੋ ਗਏ ਜਿਵੇਂ ਝੂਠ ਮਾਰੀਏ ਆਪਾਂ।
ਚਲੋ ਵੱਧ ਵੀ ਹੋ ਸਕਦੇ ਆ।
ਹਾਂ, ਕੋਈ 10 ਤੋਂ 15 ਦੇ ਵਿੱਚ ਵਿੱਚ ਹੀ ਭਾਈ।
ਬਾਕੀ ਆ ਤੁਹਾਡੇ ਸਾਹਮਣੇ ਜੇ, ਆਪਣੀ ਸਮਝ ਨਾਲ ਵੇਖ ਲਓ ਕਿੰਨੇ ਦਿਨਾਂ ਦਾ ਵਾ। ਤੋਰ ਦੋ ਫਿਰ ਇਹਨਾਂ ਨੂੰ। ਇਹ ਵੀ ਮਿਲਦੀ ਬੱਚੇ ਦੇ ਦੋਵੇਂ ਟਾਈਮ।
ਮੈਂ ਨਾ ਹੁਣੇ ਤੁਹਾਨੂੰ ਬੱਚੇ ਲਾ ਰਹੇ ਲਾਉਣੀਆਂ ਸਾਰੀਆਂ ਹੀ।
ਬਾਕੀ ਪਹਿਲਾਂ ਨਾ ਝੋਟੀਆਂ ਦਾ ਕਈ ਵਾਰੀ ਕਈ ਵੀਰਾਂ ਨੂੰ ਹੁੰਦਾ ਆ।
ਆਹ ਤਾਂ ਹੀ ਵਿੱਚ ਚੈੱਕ ਕਰਾ ਲਈਏ ਆਪਾਂ।
ਹਾਂਜੀ ਹਾਂਜੀ।
ਆ ਵਿੱਚੋਂ ਇਹ ਵੀ ਬੜੀ ਇਹ ਨਹੀਂ ਉਦਾਂ ਦੀ ਆ। ਆ ਵੇਖੋ, ਭਾਵੇਂ ਇੱਥੇ ਬਹਿ ਥੱਲੇ ਦੀ ਵੀ।
ਅੱਛਾ, ਇਹ ਵੀ ਪੂਰੀ ਸੀਲ ਲੱਗੀ ਹੈਗੇ।
ਮੈਂ ਨਾ ਮਾਲ ਸੀਲ ਹੀ ਆਪਾਂ ਲੈਣਾ, ਗਰਮ ਲੈਣਾ ਨਹੀਂ ਤੇ। ਕੋਈ ਭੈਣ ਵੀ ਚੋਂਦੀ, ਕੋਈ ਵੀਰ ਵੀ ਚੋਂਦਾ, ਕੋਈ ਬੱਚਾ ਵੀ ਚੋਂਦਾ।
ਠੀਕ ਆ। ਠੀਕ ਆ।
ਹਾਂ, ਇਹਨੂੰ ਭਾਵੇਂ ਗਾਈ ਦੇ ਵੱਛੀ ਨਾਲ ਚੋਲੋ ਇਹਨੂੰ।
ਠੀਕ ਆ।
ਹਾਂ, ਹਰਾ ਹੜ ਡੰਡਾ ਯਾਰ, ਹਾਂ ਲੈਣ ਦੇ ਨਾ ਖਿੱਚ।
ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਇਹਨੂੰ ਬੱਚਾ ਲਾ ਦਈਏ ਮੜਿਆ।
ਚਲੋ ਬੱਚਾ ਲਾ ਕੇ ਦਿਖਾਈ ਦੋ, ਫੇਰ ਹੀ ਦੱਸ ਦੇ।
ਅਦੇ ਕਿਉਂ ਪਹਿਲੇ ਨਾਲ ਕਰਨਾ ਭਾਈ, ਲਾਉਣਾ ਚਾਹੀਦਾ ਪਹਿਲਾਂ ਨਾ ਕਰਨਾ। ਕਿਸੇ ਅਗਲੇ ਪੰਜ ਮਿੰਟ ਗਰਮ ਨਾ ਹੋਵੇ, ਕਿਤੇ ਉਦਾਂ ਨਾ ਹੋਵੇ।
ਹਾਂਜੀ ਹਾਂਜੀ। ਇਹਦੇ ਮਗਰ ਕੱਟਾ ਜੇ?
ਮੈਂ ਨਾ ਮਾਲ ਕੱਟਿਆ ਲਿਆਉਣਾ ਸਾਰੇ, ਕੱਟੀ ਵਾਲਾ ਲੈਣਾ।
ਅੱਛਾ, ਹੁਣ ਸਾਰੇ ਕੱਟੇ ਵਾਲੀਆਂ ਲਿਆਉਣੀਆਂ।
ਕੱਟੇ ਦੇਣੇ ਮਾਲ, ਕੱਟੀਆਂ ਕੌਣ ਸਾਂਭਦਾ, ਮਾਲੀ ਮੂਲੀ ਸਾਂਭ ਲਈਦਾ ਉਹ ਆ।
ਠੀਕ ਆ।
ਭਰਾ ਬਾਲੀ ਸਾਹਿਬ ਹੜਾ।
ਆਹ ਬੱਚਾ ਲੱਗਾ ਜਿਹੜਾ। ਬਾਕੀ ਇਹ ਆ ਵੀ ਇੱਥੇ ਆ ਮੱਝਾਂ ਵੀ ਜਿਹੜੀਆਂ ਨਾਲ ਨਾਲ ਹੀ ਬੱਝੀਆਂ ਹੁੰਦੀਆਂ ਬਿਲਕੁਲ ਹੀ ਸਾਰੀਆਂ।
ਹਾਂ, ਤੁਹਾਨੂੰ ਪਤਾ ਥੋੜਾ ਭਾਜੀ।
ਹਾਂਜੀ ਹਾਂਜੀ।
ਆ ਲਓ ਭਾਜੀ,
ਹਾਂ, ਦੇਖ ਸਕਦੇ ਪਸਮ ਵੀ ਜਿਹੜੀ ਆ ਵੀ।
ਹਾਂ ਬੰਦ ਕਰੀ ਦੇ। ਉੱਥੋਂ ਯਾਰ ਜਗ੍ਹਾ ਥੋੜੀ ਕੁੜੀ ਹੈ ਇੱਥੇ।
ਦਿਖਾ ਦਿਓ, ਦਿਖਾ ਦਿਓ ਵੀਰ ਜੀ ਚਵਾ ਇਹਦਾ ਵੀ।
ਆ ਲਓ ਵੀਰ ਜੀ, ਹੜਾ।
ਤੇ ਪਿਛਲੇ ਥਣਾਂ ਦਾ ਦਿਖਾ ਦਈਏ ਚਵਾ। ਠੀਕ ਹੈ, ਚਵਾ ਜਿਹੜਾ ਇਹਦਾ ਵੀ ਬਿਲਕੁਲ ਸਾਫ਼ ਆ।
ਜਵਾਨ ਭਾਈ ਜਿਹੜਾ ਹੈਗਾ ਹੈ ਸੀਲ ਆ।
ਹਾਂਜੀ, ਤੇ ਇਹਦਾ ਮੁੱਲ ਦੱਸੀਏ ਫਿਰ।
ਆ ਵੇਖੋ, ਤੋਰਦਾ ਮੜੀ ਜੀ ਤੁਹਾਨੂੰ।
ਇੱਕ ਵਾਰੀ ਫੇਰ ਕਹਿੰਦੇ ਤੋਰ ਕੇ ਦਿਖਾ ਦਈਏ।
ਬੱਚਾ ਦਾ ਇੱਥੇ ਲਿਆ ਕੇ ਬੰਨ ਬਾਹਰ, ਇੱਥੇ ਬੰਨ ਨਹੀਂ ਬਾਹਰ ਥੋੜੀ ਜਿਹੀ।
ਤੇ ਇਹਦੇ ਕੋਲ ਤੇਰਾ ਦੁੱਧ ਕਿੰਨਾ ਵੀਰ ਜੀ ਪੱਕਾ?
ਦੁੱਧ ਭਾਜੀ ਇਹ ਕੋਲ ਸੱਤਾਂ ਤੋਂ ਬਾਹਰ ਹੋਊਗਾ ਜੀ।
ਪੱਕਾ ਦੁੱਧ ਹੈਗਾ 7 ਲੀਟਰ।
ਭਾਈ ਲੀਟਰ ਵਾਲਾ ਤੇ ਹੈ, ਮਤਲਬ ਮੈਂ ਹੁਣ ਦੁੱਧ ਮੈਲੇ ਮੂਲੇ ਤੇ ਹੋਣਗੇ ਫਿਰ ਹੀ ਦੁੱਧ ਆਉਣਾ, 7 ਕਿਲੋ ਤੁਸੀਂ ਲਾਓ।
ਤੇ ਮੁੱਲ ਇਹਦਾ?
ਇਹ ਵੀ ਦੇ ਦਾਂਗੇ 56 ਦੀ।
55 ਦੀ ਦੇ ਦਈਏ ਵੀ।
55 ਦੀ ਕੋਈ ਹੋਰ ਝੋਟੀ ਲੈ ਜੇ, ਭਾਵੇਂ ਇਹ ਲੈ ਜੇ। ਸਿਰਫ ਭਾਈ ਇਹਨਾਂ ਚੋਂ ਛੋੜ ਹੀ ਹੋਣੀ 100-100 ਰੁਪਏ ਹੁਣ, ਜਿਆਦੇ ਗੱਲ ਦਾ ਕੰਮ ਨਹੀਂ ਹੈਗਾ ਜੀ ਹੁਣ।
ਠੀਕ ਹੈ ਜੀ। ਠੀਕ ਹੈ। ਤੇ ਹੁਣ ਇੱਕ ਝੋਟੀ ਅੰਦਰ ਹੋ ਰਿਹਾ, ਉਹਦਾ ਸੂਆ ਕਿੰਨਾ ਜੀ?
ਚੋ ਛੱਡ ਗਾੜੀ ਬੰਨ ਇਹਨੂੰ। ਪਹਿਲਾ ਹੀ ਸੂਆ ਜੀ, ਪਹਿਲਾ ਸੂਆ।
ਅੱਛਾ, ਇਹਦਾ ਪਹਿਲਾ ਹੀ ਸੂਆ ਹੈ। ਚੰਗੇ ਕੱਦ ਕਾਠ 'ਚ ਇਹ ਵੀ।
ਅੱਜ ਦੇ ਵੇਲੋ ਪੂਰੀ ਵੱਡੀ ਆ, ਭਾਵੇਂ ਮੂੰਹ ਚੁੱਕ ਕੇ ਮੈਨੂੰ ਉੱਚੀ ਕਰ ਦੋ।
ਠੀਕ ਆ।
ਹਾਂ,
ਠੀਕ ਆ। ਤੇ ਇਹ ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਸੂਈ ਨੂੰ ਇਹਨੂੰ ਭਾਈ ਆ 15-20 ਦਿਨ ਹੋ ਗਏ ਸਾਜ ਬੱਚਾ।
ਹਾਂ, ਬੱਚਾ ਜੀ ਇਹਦਾ। ਚਲੋ ਵੱਧ ਵੀ ਹੋ ਸਕਦੇ ਆ ਥੋੜੇ। ਤੇ ਦੁੱਧ ਕਿੰਨਾ ਪੱਕਾ ਤਿਆਰ ਇਹਦੇ ਕੋਲ?
ਦੁੱਧ ਭਾਈ ਉਹ ਕੰਡੇ ਵਾਲਾ 10 ਕਿਲੋ ਕੰਡਾ ਮਾਰ ਕੇ ਦਵਾਂਗੇ ਇੱਥੇ, ਉਹ ਦੂਜਾ 8 ਕਿਲੋ ਕੰਡੇ ਆ ਲੀਟਰ ਮਾਰ ਕੇ ਖੜੇ ਕੋਈ ਚਵਾ ਦਾਂਗੇ ਭਾਈ।
ਅੱਛਾ, 8 ਕਿਲੋ ਦੁੱਧ ਜਿਹੜਾ ਚਵਾ ਦੋਗੇ।
ਦੁੱਧ ਜਿੱਡੀ ਝੋਟੀ ਆ, ਦੁੱਧ ਨੂੰ 12-13 ਕਿਲੋ ਕੀ ਜਾਂਦਾ ਜੀ।
ਹਾਂਜੀ,
ਕੱਦ ਕਾਠ ਹੈ ਵਾਲੀ ਆ ਕਿ ਨਿੱਕੀ ਆ?
ਤੋਰੋ ਹਾਂ ਫਿਰ। ਕੱਦ ਕਾਠ ਚੰਗਾ ਉਤਰਾ ਇਹਦਾ।
ਹਾਂ, ਇੱਧਰ ਦਾ ਮਾਰਿਆ ਮਾਲ ਸੁੱਖਾ ਜ਼ਿਆਦਾ, ਜਗ੍ਹਾ ਥੋੜੀ ਆਪਣੇ ਕੋਲ।
ਠੀਕ ਹੈ ਜੀ।
ਕੱਦ ਵੇਲੋ ਕਿੱਡਾ ਜੀ।
ਕੱਦ ਕਾਠ ਪੱਖੋਂ ਚੰਗੀ ਆ ਜਿਹੜੀ।
ਗਾਂ ਜਾ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਭਾਈ ਉਹਦਾ ਭਾਵੇਂ 70 ਕਰੀਏ, 65,000 ਝੋਟੀ ਦੇਵਾਂਗੇ।
ਕਿ ਵਿੱਚੋਂ ਕਰ ਦਈਏ ਮਾਨਤਾਨ ਹੋਰ?
ਤੁਸੀਂ ਕਰਾ ਦਿਓ ਮਾਨਤਾਨ, ਵੇਲੋ ਕਿੱਡੀ ਜੀ, ਵੇਲੋ ਆਹ ਵੇਲੋ।
ਆਪ ਹੀ ਕਰ ਦਿਓ ਜੱਸ ਨੂੰ, ਆਪ ਹੀ ਜੱਸ ਨੂੰ ਕਰ ਦਿਓ।
ਹਾਂਜੀ, ਹਾਂ ਨਹੀਂ 63,000 ਦੇ ਦਈਏ ਜੀ,
62 ਦੀ ਦੇ ਦਈਏ।
ਪੂਰੇ 60 ਦੀ ਭਾਈ ਝੋਟੀ ਦੇ ਦਾਂਗੇ।
ਅੱਛਾ, 60,000 ਦੀ ਝੋਟੀ ਦੇ ਦੋਗੇ।
ਹਾਂ, ਪਰ ਜਵਾਬ ਸਮਾਜ ਕੋਈ ਫਾਲਟ ਹੋਵੇ ਨੁਕਸਾ ਦੀ ਜ਼ਿੰਮੇਵਾਰੀ ਫੁੱਲ ਆ।
ਠੀਕ ਹੈ।
ਹੈ ਥਣ ਅਗਲੇ ਨਾਲ ਅਗਲਾ, ਮਗਲੇ ਨਾਲ ਮਗਲਾ ਚੋਵੇ ਕੋਈ।
ਠੀਕ ਹੈ ਜੀ। ਤੇ ਹੁਣ ਆ ਗਾਂ ਵੀ ਦਿਖਾ ਦਈਏ ਇੱਕ, ਤੋਰ ਦਿਓ ਇਹਨਾਂ ਵੀ।
ਹਾਂਜੀ,
ਇਹਦੇ ਮਗਰ ਵੱਛੀ ਆ ਜਿਹੜੀ, ਆਹ ਵੱਛੀ ਆ ਇਹਦੀ।
ਇਹ ਸੂਈ ਨੂੰ ਭਾਈ ਅਜੇ ਇਹਨੂੰ 6 ਦਿਨ ਹੋ ਗਏ।
ਹਫ਼ਤੇ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਸੂਈ ਨੂੰ ਹੋਇਆ ਇਹਨੂੰ।
ਹਾਂ ਹਾਂਜੀ
ਲੈ ਜਾ। ਤੇ ਆਹ ਵੱਛੀ ਜਿਹੜੀ ਇਹਦੀ,
ਹਾਂਜੀ
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਭਾਈ ਇਹ ਨਹੀਂ ਗਰਮ ਆ, ਠੰਡੀ ਧੀਰੀ ਆਵੇ, ਜਿੱਦਾਂ ਮਰਜ਼ੀ ਬੈਗ ਚੋਵੇ ਨਹੀਂ, ਪੰਜ ਦਿਹਾੜੀ ਤੇ 10 ਚੋ।
ਠੀਕ ਆ।
ਹਾਂ, ਦੁੱਧ ਤੇਰੇ ਕੋਲ ਹੋਊ 7 ਕਿਲੋ ਭਾਈ ਇਹ।
ਤੇ ਕਿੰਨਾ? ਅੱਛਾ,
ਹਾਂ, ਦੁੱਧ ਚਲੋ 10-11 ਕਿਲੋ ਕਰੀਓ, 12 ਕਿਲੋ।
ਤੇ ਇਹਦਾ ਮੁੱਲ?
ਇਹਦਾ ਮੁੱਲ 22,000 ਜੀ।
22,000 ਆ।
21,000 ਦੀ ਭਾਈ ਦੇ ਦਾਂਗੇ, ਹਾਂ ਨਹੀਂ ਇਹਦੇ।
ਠੀਕ ਹੈ।
ਹਾਂ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ?
ਹੋਰ ਕੁਝ ਨਹੀਂ, ਆਪਣੇ ਸੂਏ ਸਵਾਏ ਡੰਗਰ ਆ। ਆਪਣੀ ਚਵਾ ਚਵਾ ਕੇ ਖੜਨ ਭਾਜੀ, ਸਭ ਕੁਝ ਵੇਖ ਕੇ ਖੜਨਾ ਆਪਣਾ।
ਹਾਂਜੀ, ਠੀਕ ਹੈ। ਜੋ ਵੀ ਆ ਸਾਰਾ ਕੁਝ ਸਾਹਮਣੇ ਹੀ ਆ, ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਚ ਚਾ ਕੇ।
ਹਾਂ, ਮੇਰਾ ਵੀਰ ਕੋਈ 1500 ਸਾਈ ਵਾਲੇ ਨੂੰ ਭਾਈ ਡੰਗਰ ਨਹੀਂ ਆਪਾਂ ਦੇਣਾ।
ਅੱਛਾ।
ਜਿਹਨੇ ਕੋਈ 500 ਸਾਈ ਪਾ ਕੇ ਆਖਣਾ ਭਾਈ ਕੱਲ ਆਉਣਾ, 5000 ਨੂੰ ਜਿਹਨੇ ਸਾਈ ਪਾਉਣੀ ਪੱਕੀ ਪਾਵੇ।
ਅੱਛਾ,
ਜੇ ਕੋਈ 500 ਸਾਈ ਪਾ ਕੇ ਕਹਦੇ ਭਾਈ ਮੈਂ ਕੱਲ ਆ ਜਾਊਂਗਾ, ਫਿਰ ਨਹੀਂ ਜੀ ਆਪਾਂ ਡੰਗਰ ਨੂੰ ਦੇਣਾ।
ਠੀਕ ਹੈ ਜੀ।
ਸਿੱਧੀ ਗੱਲ ਜੀ।
ਠੀਕ ਹੈ ਜੀ। ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਫੇਰ ਹੀ ਪਸ਼ੂ ਖੜੋ ਜੀ।